ਇਹ ਰਾਤ ਨੂੰ 1:15 ਵਜੇ ਨਾਲ ਛੇ ਲੜਕੇ ਜਿਹੜੇ ਆ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਰ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ। ਤੇ ਇਹਨਾਂ ਦੇ ਹਲੇ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ। ਇਹ ਹਾਂਜੀ, ਲੋਕਲ ਹੀ ਜੀ, ਪਲਟਾ ਸਾਹਿਬ ਦੇ ਮੁੰਡੇ ਸੀ ਤੇ ਇੱਥੋਂ ਪਠਾਨਕੋਟ ਤੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਇੱਥੇ ਕਲਰ ਲਾਈਟਾਂ ਲਾਉਣੀਆਂ ਚਾਹੀਦੀਆਂ, ਜਿਹਦੇ ਨਾਲ ਰਿਫਲੈਕਟਰ, ਜਿਹਦੇ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਹੈ ਕਿ ਖੱਡ ਹੈਗੀ ਹੈ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖੱਡ ਹੈ ਜਾਂ ਕਿੰਨੀ ਡੂੰਘੀ ਹੈ। ਘੱਟੋ ਘੱਟ ਵੀ ਮਤਲਬ 40, 35, 40 ਫੁੱਟ ਥੱਲੇ ਗਈ ਹੈ ਗੱਡੀ।
ਭਾਈ, ਕੀ ਨਾਂ ਤੁਹਾਡਾ ਤੇ ਕੀ ਹਾਦਸਾ ਤੇ ਕਦੋਂ ਹੋਇਆ?
ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੁੰਡਾ ਰਜਤ ਪੂਰਾ ਹੋਇਆ, ਐਕਸਪਾਇਰ ਹੋਇਆ, ਮੇਰਾ ਬ੍ਰਦਰ ਸੀ, ਕਜ਼ਨ ਬ੍ਰਦਰ ਸੀ, ਭਰਾ ਬਣਿਆ ਮੇਰਾ। ਤੇ ਮੈਨੂੰ ਕੋਈ ਕੋਲ ਆਈ ਤੇ 2 ਵੱਜ ਕੇ ਕੋਈ 12 ਕੁ ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਹੈ, ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ ਤਿੰਨ ਚਾਰ ਜਣੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ। ਤੇ ਮੈਂ ਸੋਚਿਆ ਮਜ਼ਾਕ ਕਰ ਰਹੇ ਆ ਤੇ ਮੈਂ ਕਿਹਾ ਬਾਊ ਜੀ ਕਿ ਮੈਂ ਕਿਹਾ ਇੱਦਾਂ ਮਜ਼ਾਕ ਨਾ ਕਰੋ, ਚੰਗਾ ਨਹੀਂ ਲੱਗਦਾ। ਕਹਿੰਦੇ ਨਹੀਂ, ਸੱਚੀ ਹੋ ਗਿਆ। ਤਾਂ ਮੈਂ ਆਪਣੇ ਭਰਾ ਨੂੰ ਠਾਲਿਆ, ਮੈਂ ਕਿਹਾ ਚਲੋ ਇੱਦਾਂ ਤੇ ਗੱਲ ਹੋਈ ਆ। ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਏਗੀ ਨੇ, ਕਹਿੰਦੇ ਚਲੋ ਚੱਲ ਪੈਂਦੇ ਹਾਂ। ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਇਹਦੇ ਘਰ ਦੇ ਨੂੰ ਫੋਨ ਕਰਤਾ ਕਿ ਇੱਦਾਂ ਤੇ ਗੱਲ ਹੋ ਗਈ ਆ। ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ? ਕਹਿੰਦੇ ਦੂਸਰੀ ਕੋਠੀ ਸੁੱਤੇ ਆ ਸ਼ਹਿਰ ਵਾਲੀ, ਹੈਨਾ। ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਸੀ। ਆਪਾਂ ਕਿਹਾ ਹਾਂ ਵੀ ਕਿੱਥੇ ਗੱਡੀ? ਕਹਿੰਦੇ ਸਾਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ, ਆਪਾਂ ਇੱਧਰੋਂ ਨਿਕਲੇ ਆ। ਫਿਰ ਆ ਕੇ ਆਪਾਂ ਟਾਰਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ। ਫਿਰ ਜਾ ਕੇ ਆਪਾਂ ਦੋਨੇ ਭਰਾ, ਮੇਰਾ ਵੱਡਾ ਬ੍ਰਦਰ ਸੂਰਜ ਮੈਂ ਤੇ ਸੂਰਜ ਗਏ ਆ, ਕੋਈ 2:15 ਵਜੇ ਦੇ, 2:30 ਵਜੇ ਦੇ ਕਰੀਬ ਗਏ ਆ ਆਪਾਂ ਥੱਲੇ। ਜਾ ਕੇ ਆਪਾਂ ਨਾਲ ਹੋਰ ਜਿਹੜੇ ਮੁੰਡੇ ਸੀ ਉੱਪਰ, ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ, ਉਹਦੀ ਬਾਰੀ ਬੂਰੀ ਖਿੱਚੀ ਆ। ਚਾਰ ਮੁੰਡੇ ਪਹਿਲਾਂ ਹੀ ਆਲਰੇਡੀ ਨਿਕਲ ਚੁੱਕੇ ਸੀ ਹਨਾ, ਤੇ ਜਿਹੜੇ ਬਾਕੀ ਦੇ ਦੋ ਸੀ ਵਿੱਚ, ਉਹਨਾਂ ਨੂੰ ਆਪਾਂ ਕਾਫੀ, ਸਾਨੂੰ ਕੋਈ 20-25 ਮਿੰਟ ਲੱਗ ਗਏ ਪਾਣੀ ਦੇ ਵਿੱਚ, ਪਾਣੀ ਮਤਲਬ ਕਾਫੀ ਜ਼ਿਆਦਾ ਸੀ। ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਸੀ, ਤੇ ਦੂਸਰੇ ਨੂੰ ਕੱਢਿਆ, ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ। 20-25 ਮਿੰਟ ਲੱਗ ਗਏ ਸਾਨੂੰ ਉੱਪਰ ਚੜਾਉਂਦੇ ਵੀ, ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ। ਤੇ ਉਸ ਤੋਂ ਬਾਅਦ ਆਪਾਂ ਚੌਹਾਨ ਹਸਪੀਟਲ ਲੈ ਗਏ, ਉੱਥੇ ਜਾ ਕੇ ਇਹਨਾਂ ਨੂੰ ਚੈੱਕ ਚੁੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਕਿ ਲੈ ਜਾਓ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ?
ਇਹ ਜੀ ਆਪਣਾ ਬ੍ਰਦਰ ਸੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲਾ ਕੇ ਆਇਆ ਸੀ ਸਾਊਥ ਕੋਰੀਆ, ਪਲੱਸ 2 ਬਾਅਦ ਚੱਲ ਗਿਆ ਸੀ ਤੇ ਹੁਣ ਆਇਆ ਸੀ, ਕੋਈ ਹੋ ਗਿਆ ਇਹਨੂੰ 5-6 ਮਹੀਨੇ ਆਏ ਦੇ ਤੇ ਇਹਦੀ ਮੈਰਿਜ ਹੋਈ ਆ। ਤੇ ਮੈਰਿਜ ਹੋਈ ਹੈ ਤੇ ਮੈਰਿਜ ਹੋ ਗਈ ਤੇ ਇਹਨਾਂ ਦੀ ਵਾਈਫ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ। ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ, ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਸੀ। ਕਹਿੰਦੇ ਛੋਟੇ ਬ੍ਰਦਰ ਦਾ ਜਨਮ ਦਿਨ ਸੀ ਤੇ ਬਾਕੀ ਸਾਰੀ ਫੈਮਿਲੀ ਜਨਮ ਦਿਨ ਮਨਾ ਰਹੀ ਸੀ ਇੱਥੇ ਸ਼ਹਿਰ ਹੀ, ਪਰਾਗ ਹੋਟਲ ਦੇ ਪਿੱਛੇ ਕੋਠੀ ਹੈ ਇਹਨਾਂ ਦੀ। ਫੈਮਿਲੀ ਵੀ ਉੱਥੇ ਹੀ, ਇਹ ਘਰ ਜਾ ਰਹੀ ਵਾਪਸੀ, ਦੂਸਰੀ ਕੋਠੀ ਜਿਹੜੀ ਇਹਦੀ ਪਲਟਾ ਸਾਹਿਬ ਗੁਰਦੁਆਰੇ ਲੱਗੇ ਕੋਠੀ ਆ। ਤੇ ਅਚਾਨਕ ਹਨੇਰੀ ਨੂਰੀ ਦੀ ਵਜ੍ਹਾ ਨਾਲ ਜਾਂ ਕੋਈ ਝਾਕਾ ਲੱਗਾ, ਇਹ ਤੇ ਹੁਣ ਪਤਾ ਨਹੀਂ ਜੀ ਹਨਾ, ਤੇ ਇਸ ਵਜ੍ਹਾ ਨਾਲ ਇਹ ਹਾਦਸਾ ਹੋ ਗਿਆ ਜੀ।
ਕਿਹੜੇ ਪਿੰਡ ਦੇ?
ਇਹ ਹੈ ਅਕਾਲਗੜ੍ਹ ਗੁਰਦੁਆਰਾ ਨਾ ਜਿਹੜਾ, ਉਹਦੇ ਲਾਗੇ ਹੀ ਹੈ ਜੀ ਬਿਲਕੁਲ।